ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਣਾ ਇੱਥੇ ਆਖਰੀ ਦਿਨ ਆ। ਹੋਟਲ ਤੇ ਚੈੱਕ ਆਊਟ ਕਰਦੇ ਆ। ਬ੍ਰੇਕਫਾਸਟ ਆਪਾਂ ਕਰ ਲਿਆ, ਟਾਈਮ ਕਾਫੀ ਹੋ ਗਿਆ। ਅੱਜ ਆਪਾਂ ਚੈੱਕ ਆਊਟ ਕਰਨਾ ਤੇ ਰਿਸੈਪਸ਼ਨ ਵਾਲਿਆਂ ਦਾ ਫੋਨ ਆਇਆ ਵੀ ਤੁਹਾਨੂੰ ਪੇ ਕਰਨਾ ਪੈਣਾ ਜਾਣ ਤੋਂ, ਚੈੱਕ ਆਊਟ ਤੋਂ ਕਰਨ ਤੋਂ ਪਹਿਲਾਂ। ਸਾਨੂੰ ਇਹ ਸੀ ਸ਼ਾਇਦ ਵੀ ਜਿਵੇਂ ਆਪਾਂ ਕੁਛ ਆਰਡਰ ਕਰ ਲੈਂਦੇ ਹਾਂ ਖਾਣ ਪੀਣ ਲਈ ਰੂਮ ਦੇ ਵਿੱਚ ਵੀ ਸ਼ਾਇਦ ਉਹਦਾ, ਪਰ ਉਹਦਾ ਨਹੀਂ ਹੈਗਾ। ਇਹਨਾਂ ਨੇ ਬਿੱਲ ਸਾਨੂੰ ਦੇਤਾ ਰਿਸੈਪਸ਼ਨ ਤੇ ਆ ਕੇ 31,50,000 ਦਾ। ਇਹ ਇੱਥੋਂ ਦੀ ਲੋਕਲ ਕਰੰਸੀ ਆ 31,50,000, ਇੰਡੀਆ ਵਾਲੇ ਨਹੀਂ। ਤੇ ਇਹ ਆਪਣੀ ਪਰ ਬੁਕਿੰਗ ਆਨਲਾਈਨ ਹੋਈ ਹੋਈ ਆ, ਉਹ ਸ਼ਾਇਦ ਦੂਜੇ ਨਾਮ ਦੇ ਅੰਡਰ ਤੇ ਬੁਕਿੰਗ ਸੀ, ਤਾਂ ਕਰਕੇ ਭੁਲੇਖਾ ਪੈ ਗਿਆ। ਉਹ ਹੁਣ ਇਹਨਾਂ ਨੂੰ ਰਸੀਟ ਵਗੈਰਾ ਦਿਖਾਉਂਦੇ ਆ ਲੱਭ ਕੇ ਤੇ ਉਹ ਸੌਰਟ ਆਊਟ ਹੋ ਜਾਣਾ। ਚੈੱਕ ਆਊਟ ਕਰਤਾ। ਹੁਣ ਉਹ ਬਾਈ ਨੂੰ ਕਿਹਾ ਵੀ ਸਾਨੂੰ ਸਕੇਲ ਲਿਆ ਕੇ ਦੇ, ਅਸੀਂ ਬੈਗ ਦਾ ਆਪਣੇ ਦਾ ਵੇਟ ਕਰਕੇ ਦੇਖੀਏ, ਜ਼ਿਆਦਾ ਨਾ ਹੋਵੇ, ਤੇ ਉਸ ਤੋਂ ਬਾਅਦ ਵੇਟ ਕਰਕੇ ਜੇ ਠੀਕ ਰਿਹਾ ਇੱਥੇ ਰੱਖ ਜਾਂਗੇ। ਥੋੜ੍ਹਾ ਟਾਈਮ ਹਜੇ ਆਪਣੇ ਕੋਲੇ ਹੈਗਾ। ਉਸ ਤੋਂ ਬਾਅਦ ਆ ਲਿਆ ਆ ਬਾਈ ਵੇਟ, ਇਹ ਚੈੱਕ ਕਰਕੇ ਦੇਖੂਗਾ ਵੀ ਕਿੰਨਾ। This one, yeah. 22, yeah, that's fine. And this one as well. Weight ਕਰਿਆ, ਕਿਲੋ ਕਿਲੋ 2-2 ਕਿਲੋ ਵੱਧ ਆ ਸਾਰੇ ਬੈਗਾਂ 'ਚ, ਪਰ ਕੋਈ ਨਹੀਂ, ਉਹਨਾਂ ਕੁ ਆਪਣੇ ਕੋਲੇ ਉਹਨਾਂ 'ਚ ਇੱਕ ਦੋ ਸਮਾਨ ਇਹੋ ਜਿਹਾ ਹੈਗਾ, ਆਪਾਂ ਕੱਢ ਕੇ ਪਾ ਲਾਂਗੇ। ਜੈਕਟ ਜੂਕਟ ਵੀ ਪਈ ਆ। ਇੱਥੇ ਆ ਸਟੋਰ ਬਣੇ ਹੋਏ ਨੇ ਬਹੁਤ ਜ਼ਿਆਦਾ, ਲਗਭਗ ਹਰੇਕ ਕਾਰਨਰ 'ਚ ਹੀ ਤੁਹਾਨੂੰ ਮਿਲ ਜਾਣਗੇ। ਆ ਜਿਵੇਂ ਇੰਡੋ ਮਾਰਟ ਆ, ਉਹ ਨੈਕਸਟ ਦਾ ਹੈਗਾ ਕਾਰਨਰ ਨਾਮ ਸਰਕਲ ਕਾਰਨਰ। ਇੱਥੋਂ ਇਹ ਆ ਵੀ ਬੰਦਾ ਪਾਣੀ ਆਪਦਾ, ਕੋਈ ਕੋਲਡ ਡਰਿੰਕ ਥੋੜ੍ਹਾ ਬਹੁਤ ਲੈ ਕੇ ਕੁਝ ਖਾਣਾ ਖਾ ਸਕਦਾ। ਟੈਕਸੀ ਆਪਾਂ ਬੁੱਕ ਕਰਾ ਲਈ airport ਜਾਣ ਵਾਸਤੇ, 5-7 ਮਿੰਟ 'ਚ ਉਹਨੇ ਆ ਜਾਣਾ ਤੇ ਚੱਲਦੇ ਹਾਂ। ਹਜੇ ਟਾਈਮ ਤਾਂ airport ਤੇ ਜਾਣ ਨੂੰ ਹੈਗਾ, ਪਰ ਇਹ ਆ ਵੀ ਚਲੋ, ਕਿਉਂਕਿ ਜਦੋਂ ਵਾਪਸ ਆਏ ਆ, ਉਹ ਆਏ ਆ ਇੱਥੇ bali, ਉਦੋਂ ਬਹੁਤ ਭੀੜ ਸੀ ਉੱਥੇ airport ਤੇ, ਤੇ ਇਸੇ ਚੱਕਰ 'ਚ ਆਪਾਂ ਨੇ ਥੋੜ੍ਹਾ ਜਿਹਾ ਅਰਲੀ ਨਿਕਲਣ ਲੱਗਿਆ ਵੀ ਜੇ ਕਿਤੇ ਜਾਣ ਵੇਲੇ ਭੀੜ ਹੋਈ ਤਾਂ ਆਪਾਂ ਲੇਟ ਨਾ ਹੋ ਜਾਈਏ। ਤੇ ਚੱਲਦੇ ਹਾਂ ਇੱਥੋਂ, ਹੈਗਾ ਤਾਂ ਨੇੜੇ ਹੀ ਆ, 10 ਮਿੰਟ ਲੱਗਣੇ ਜਾਣ ਨੂੰ, ਪਰ ਉੱਥੇ ਭੀੜ ਹੋ ਸਕਦੀ ਆ। You want a drink? You can have. Airport ਨੂੰ ਚੱਲੇ ਆ, ਟੈਕਸੀ ਵਾਲਾ ਬਾਈ ਆ ਗਿਆ ਸੀ ਟਾਈਮ ਤੇ। ਲੱਗਦਾ ਤਾਂ ਹੈ ਨਹੀਂ, ਟ੍ਰੈਫਿਕ ਹਿਸਾਬ ਜਿਹੀ ਦੀ ਲੱਗ ਰਹੀ ਹੈ, ਜਿਹੜੇ ਹਿਸਾਬ ਨਾਲ ਜਾ ਰਹੇ ਹਾਂ ਵੀ ਉਹ 10 ਮਿੰਟ 'ਚ ਪਹੁੰਚ ਜਾਵਾਂਗੇ। ਆ ਲਿਖਿਆ ਹੋਇਆ ਇਹਦਾ ਨਾਮ ਨਿਗੂਰਾ ਰਾਏ airport, ਡੈਨਪਸਾਰ, bali. ਆ ਗਿਆ ਇੰਟਰਨੈਸ਼ਨਲ ਡਿਪਾਰਚਰ ਟਰਮੀਨਲ। ਇੱਥੋਂ ਸਾਹਮਣੇ ਐਂਟਰੀ ਹੋ ਜਾਂਦੀ ਹੈ, ਬਸ ਇਹਨੇ ਆਪਾਂ ਨੂੰ ਇੱਥੇ ਕਿਤੇ ਲਾ ਦੇਣਾ। ਸਾਹਮਣੇ ਲੱਗੀਆਂ ਸਕਰੀਨਾਂ, ਪਰ ਸਕਰੀਨਾਂ ਤੇ ਧੁੱਪ ਦੀ ਵਜ੍ਹਾ ਕਰਕੇ ਕੁਝ ਜ਼ਿਆਦਾ ਦਿਖ ਨਹੀਂ ਰਿਹਾ। ਇਹ ਕਹਿੰਦੇ ਪਹਿਲਾ ਪੂਰਨ ਸਿੱਧਾ, ਪਹਿਲਾ ਪੂਰਨ ਮਤਲਬ ਚੈੱਕ ਇਨ ਕਾਊਂਟਰ। ਹੁਣ ਆਪਾਂ ਚੱਲਦੇ ਹਾਂ ਚੈੱਕ ਇਨ ਕਾਊਂਟਰ ਵੱਲ ਨੂੰ।
ਆ ਗਿਆ ਇੱਥੋਂ ਦਾ ਡਿਪਾਰਚਰ ਗੇਟ। ਆਪਾਂ ਟਿਕਟ ਦਿਖਾ ਕੇ ਅੰਦਰ ਜਾਂਦੇ ਹਾਂ ਤੇ ਫੋਨ ਪਾਉਂਦੇ ਹਾਂ ਜੇਬ 'ਚ, ਕਿਉਂਕਿ ਅੱਗੇ ਸਿਕਿਉਰਿਟੀ ਵਗੈਰਾ ਹੋਣੀ ਆ ਤੇ ਉੱਥੇ ਫੋਨ ਅਲਾਉ ਨਹੀਂ। ਆਪਾਂ ਇਹਨੂੰ ਜੇਬ 'ਚ ਪਾ ਲਈਏ ਹੁਣ ਟਾਈਮ ਨਾਲ। ਪਹਿਲਾਂ ਆਪਾਂ ਉਸ ਗੇਟ ਤੇ ਲੱਗੇ ਸੀ, ਪਰ ਉਹ ਜਿਹੜਾ ਉੱਥੇ ਸਿਕਿਉਰਿਟੀ ਵਾਲਾ ਬਾਈ ਖੜਾ, ਉਹ ਕਹਿੰਦਾ ਤੁਹਾਡਾ ਦੂਜੀ ਗੇਟ ਤੋਂ ਚੈੱਕ ਇਨ ਹੋਣਾ। ਹੁਣ ਆਪਾਂ ਉਸ ਗੇਟ ਵੱਲ ਨੂੰ ਚੱਲੇ ਹਾਂ ਤੇ ਉਦੋਂ ਪਹਿਲਾਂ ਸਾਹਮਣੇ ਲੱਗੀ ਹੋਈ ਆ ਸਕਰੀਨ, ਇਹਦੇ ਉੱਤੇ ਆਪਣੀ ਫਲਾਈਟ ਆ ਰਹੀ ਆ ਏਅਰ ਏਸ਼ੀਆ perth 4 ਵਜੇ ਸਕੈਜੂਲਡ। ਹਜੇ ਚੈੱਕ ਇਨ ਓਪਨ ਵੀ ਨਹੀਂ ਹੋਇਆ, ਪਰ ਸਾਡਾ ਬੰਦਾ ਇੱਕ ਇੱਥੇ ਪਹਿਲਾਂ ਆ ਗਿਆ, ਉਹਨੇ ਕਾਹਲੀ ਕਾਹਲੀ ਸਾਨੂੰ ਵੀ ਬੁਲਾ ਲਿਆ, ਕਹਿੰਦਾ ਆਜੋ ਆਜੋ, ਬਹੁਤ ਭੀੜ ਆ ਇੱਥੇ। ਸਿਕਿਉਰਿਟੀ ਤੋਂ ਬਾਅਦ ਅੱਗੇ ਕਾਊਂਟਰ ਬਣੇ ਹੋਏ ਆ ਏਅਰਲਾਈਨਸ ਦੇ ਅਲੱਗ-ਅਲੱਗ। ਹਜੇ ਆਪਣਾ ਟੂ ਵੇਟਿੰਗ ਰੂਮ ਕੁਆਲਾਲੰਪੁਰ, ਆਪਣੇ ਵਾਲੀ ਫਲਾਈਟ ਹੈਗੀ ਆ 4 ਵਜੇ ਤੇ ਉਹਦਾ ਕਿਤੇ ਵੇਰਵਾ ਆ ਨਹੀਂ ਰਿਹਾ। ਆ ਲਿਖਿਆ ਹੋਇਆ ਚੈੱਕ ਇਨ ਕਾਊਂਟਰਸ, ਕਾਊਂਟਰ ਹੈਗਾ ਪਹਿਲਾ ਪੂਰਨ, ਤੇ ਇਹਨਾਂ ਨੇ ਅੰਗਰੇਜ਼ੀ ਦੇ ਆਪਦੀ ਭਾਸ਼ਾ 'ਚ ਕਾਊਂਟਰ ਲਿਖਿਆ ਹੋਇਆ ਕੇ ਦੇ ਨਾਲ। ਇਹਨਾਂ ਦੀ ਭਾਸ਼ਾ 'ਚ ਸੀ ਹੈ ਨਹੀਂ, ਤਾਂ ਕਰਕੇ ਸ਼ਾਇਦ ਇਹਨਾਂ ਨੇ ਕੇ ਤੋਂ ਹੀ ਕੰਮ ਲੈਂਦੇ ਆ। ਕਾਊਂਟਰ ਤੇ ਆਪਾਂ ਆ ਗਏ, ਸਾਹਮਣੇ ਏਅਰ ਏਸ਼ੀਆ ਦੇ ਕਾਊਂਟਰ ਖੁੱਲ੍ਹੇ ਆ। ਆਪਾਂ ਕਰਦੇ ਹਾਂ ਹੁਣ ਪਹਿਲਾਂ ਚੈੱਕ ਇਨ, ਫਿਰ ਵੱਧਦੇ ਹਾਂ ਅੱਗੇ ਨੂੰ। ਆਪਣਾ ਪਿੰਟੂ ਹੈਗਾ 9B, ਪਿੰਟੂ ਹੁੰਦਾ ਇਹਨਾਂ ਦੀ ਭਾਸ਼ਾ 'ਚ ਗੇਟ। ਸਿਕਿਉਰਿਟੀ ਤੋਂ ਬਾਅਦ ਹੁਣ ਇਮੀਗ੍ਰੇਸ਼ਨ ਦੀ ਲਾਈਨ ਲੱਗੀ ਆ ਇੱਥੇ ਸਾਹਮਣੇ। ਉਹ ਸਾਹਮਣੇ ਇਮੀਗ੍ਰੇਸ਼ਨ ਵਾਲੇ ਲਾ ਲਾ ਸਟੈਂਪਾਂ ਅੱਗੇ ਤੋਰਦੇ ਆ। ਫਿਰ ਉਸ ਤੋਂ ਬਾਅਦ ਡਿਊਟੀ ਫ੍ਰੀ ਵਿੱਚ ਦੀ ਹੋ ਕੇ ਗੇਟ ਕਣੀ ਨੂੰ ਜਾਵਾਂਗੇ। ਹੁਣ ਆਪਾਂ ਖੜ੍ਹੇ ਆ ਇਸ ਟਾਈਮ ਇਮੀਗ੍ਰੇਸ਼ਨ ਵਾਲੀ ਲਾਈਨ 'ਚ। ਇਹ ਖੜ੍ਹੇ ਅਲੱਗ-ਅਲੱਗ ਏਅਰਲਾਈਨਾਂ ਦੇ ਜਹਾਜ਼। ਆਹ ਖੜ੍ਹਾ ਗਰੂਡਾ ਇੰਡੋਨੇਸ਼ੀਆ, ਇਹਨਾਂ ਦੀ ਆਪਦੀ ਏਅਰਲਾਈਨ ਆ ਇਹ। ਇੱਕ ਉਹ ਸਾਹਮਣੇ ਆ ਗਿਆ ਵਾਈਟ ਜੈਟ ਏਅਰ। ਤੇ ਇਸੇ ਜਗ੍ਹਾ ਤੋਂ ਜੇ ਆਪਾਂ ਜ਼ੂਮ ਕਰੀਏ ਤਾਂ ਫਰੇਮ ਦੇ ਵਿੱਚ ਆਪਾਂ ਨੂੰ ਦਿਖ ਰਿਹਾ ਜਿਹੜਾ ਉਹ ਪਿਛਲੇ ਦਿਨਾਂ ਦੇ ਵਿੱਚ ਆਪਾਂ ਜਾ ਕੇ ਆਏ ਸੀ ਗਰੂਡਾ ਵਿਸ਼ਨੂੰ ਕਲਚਰਲ ਪਾਰਕ। ਹਾਂਜੀ, ਆਪਾਂ ਹੁਣ ਜਹਾਜ਼ ਦੀ ਵੇਟ ਕਰ ਰਹੇ ਹਾਂ, ਬਸ ਹੋਰ ਅੱਧੇ ਘੰਟੇ ਤੱਕ ਬੋਰਡਿੰਗ ਸਟਾਰਟ ਹੋਣ ਵਾਲੀ ਆ। ਤੇ ਬਾਕੀ ਜੇ ਆਪਾਂ ਇੱਥੋਂ ਦੇ ਐਕਸਪੀਰੀਅੰਸ ਦੀ ਗੱਲ ਕਰੀਏ, ਜਿੰਨਾ ਵੀ ਆਪਾਂ 4-5 ਦਿਨ 6 ਦਿਨ ਰਹੇ ਇੱਥੇ, ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਕਰੰਸੀ ਇੱਥੋਂ ਦੀ ਥੋੜ੍ਹੀ ਜਿਹੀ ਡਾਊਨ ਆ, ਥੋੜ੍ਹੀ ਜਿਹੀ ਨਹੀਂ ਜ਼ਿਆਦਾ ਡਾਊਨ ਆ। ਆਸਟ੍ਰੇਲੀਅਨ $1 ਦੇ ਬਣ ਜਾਂਦੇ ਆ 10,000 ਅਤੇ ਆਪਣੇ ਇੰਡੀਅਨ ਰੁਪਈਆਂ ਦੇ 1 ਰੁਪਈਏ ਦੇ ਬਣ ਜਾਂਦੇ ਆ ਇਹਨਾਂ ਦਾ 200, ਕਾਫੀ ਡਾਊਨ ਆ। ਪਰ ਜੇ ਰੇਟ ਦੀ ਗੱਲ ਕਰੀਏ, ਮਹਿੰਗਾਈ ਦੀ ਗੱਲ ਕਰੀਏ, ਉਹ ਸੇਮ ਹੀ ਆ। ਜਿੰਨੇ ਪੈਸੇ ਆਪਣੇ ਇੰਡੀਆ 'ਚ ਇੱਥੇ australia ਲੱਗਦੇ ਆ, ਉਨੇ ਕੁ ਪੈਸੇ ਉੱਥੇ ਲੱਗਦੇ ਆ, ਮਹਿੰਗਾਈ ਦਾ ਸੇਮ ਹੀ ਆ। ਬਾਕੀ ਓਵਰਆਲ ਬਹੁਤ ਸੋਹਣੀ ਕੰਟਰੀ ਆ, ਦੇਖਣ ਵਾਲੀਆਂ ਚੀਜ਼ਾਂ ਨੇ ਬਹੁਤ, ਹਿਸਟੋਰੀਕਲ ਚੀਜ਼ਾਂ ਵੀ ਨੇ, ਜਿਵੇਂ ਇੱਥੋਂ ਦੇ ਟੈਂਪਲ ਬਹੁਤ ਮਸ਼ਹੂਰ ਆ।
ਤੇ ਬੀਚ ਬਹੁਤ ਮਸ਼ਹੂਰ ਹੈ ਇੱਥੋਂ ਦੇ, ਜਿਹੜੇ ਆਪਾਂ ਪਿਛਲੇ ਦਿਨਾਂ 'ਚ ਦੇਖਿਆ, ਤੁਸੀਂ ਵੀ ਵੀਡੀਓ ਦੇ ਵਿੱਚ ਦੇਖੀਆਂ ਨੇ। ਬਾਕੀ ਜੇ ਆਪਾਂ ਲੋਕਾਂ ਦੀ ਗੱਲ ਕਰੀਏ, ਲੋਕ ਇੱਥੋਂ ਦੇ ਇਮਾਨਦਾਰ ਆ। ਜਿੰਨਾ ਕੁ ਆਪਣਾ ਐਕਸਪੀਰੀਅੰਸ ਰਿਹਾ, ਲੋਕ ਇਮਾਨਦਾਰ ਆ। ਬਸ ਇੰਨਾ ਕੁ ਚੀਜ਼ ਆ, ਜਦੋਂ ਆਪਾਂ ਚੀਜ਼ ਕੋਈ ਮੰਨ ਲਓ ਦੁਕਾਨ ਤੋਂ ਖਰੀਦ ਰਹੇ ਹਾਂ, ਇੱਕ ਵਾਰੀ ਤੁਸੀਂ ਰੇਟ ਬਣਾਉਣਾ, ਰੇਟ ਜ਼ਰੂਰ ਉਹ ਜ਼ਿਆਦਾ ਦੱਸਦੇ ਆ। ਜਿਹੜੇ ਨੋਰਮਲ ਦੁਕਾਨਾਂ ਵਾਲੇ ਨੇ, ਜਿਹੜੇ ਬ੍ਰਾਂਡ ਨੇ ਜਾਂ ਸ਼ਾਪਿੰਗ ਸੈਂਟਰ 'ਚ ਨੇ, ਉਹ ਤਾਂ ਸੇਮ ਹੀ ਨੇ। ਪਰ ਜਦੋਂ ਤੁਸੀਂ ਇੱਕ ਵਾਰੀ ਰੇਟ ਬਣਾ ਲਿਆ, ਜਿਵੇਂ ਇੱਥੋਂ ਦੀ ਕਰੰਸੀ ਵੱਡੀ, ਆਪਾਂ ਨੂੰ ਪੈਸਿਆਂ ਦਾ ਹਿਸਾਬ ਜਿਹਾ ਹੁੰਦਾ ਨਹੀਂ, ਕਈ ਵਾਰੀ ਘੱਟ ਵੱਧ ਦੇ ਦਿੰਦੇ ਆ। ਜੇ ਵੱਧ ਤੁਸੀਂ ਗਲਤੀ ਨਾਲ ਦੇ ਵੀ ਦੇਵੋ ਤਾਂ ਮੋਸਟਲੀ ਲੋਕ ਮੋੜ ਦਿੰਦੇ ਆ, ਯਾਨੀ ਕਿ ਇਮਾਨਦਾਰ ਲੋਕ ਆ। ਬਾਕੀ ਇੱਥੋਂ ਦੀ ਜ਼ਿਆਦਾਤਰ ਜਿਹੜੀ ਆਰਥਿਕਤਾ ਉਹ ਟੂਰਿਜ਼ਮ 'ਤੇ ਡਿਪੈਂਡ ਆ। ਲੁੱਟ ਖੋਹ ਜਾਂ ਕੋਈ ਚੋਰੀ ਚਕਾਰੀ ਜਾਂ ਕੋਈ ਐਵੇਂ ਕੋਈ ਚੀਜ਼ ਖੋਹ ਕੇ ਭੱਜਣੀ, ਉਹ ਜਿਹੀ ਚੀਜ਼ ਦੇਖਣ ਨੂੰ ਮੈਨੂੰ ਤਾਂ ਨਹੀਂ ਲੱਗਦਾ ਮਿਲਦੀ ਉਹ ਇਸ ਕੰਟਰੀ 'ਚ, ਕਿਉਂਕਿ ਇਹ ਵੀ ਆ ਇਹਨਾਂ ਦੀ ਸਾਰੀ ਆਰਥਿਕਤਾ ਹੀ ਟੂਰਿਜ਼ਮ 'ਤੇ ਆਪਣਾ ਡਿਪੈਂਡ ਕਰਦੀ ਆ। ਜੇ ਇਵੇਂ ਦੀਆਂ ਚੀਜ਼ਾਂ ਇੱਥੇ ਹੋਣ ਲੱਗ ਗਈਆਂ ਤਾਂ ਫਿਰ ਇੱਥੇ ਆਉਣਾ ਵੀ ਕਿਸੇ ਨੇ ਨਹੀਂ, ਇਹ ਵੀ ਚੀਜ਼ ਆ। ਅਤੇ ਹੈਲਪਫੁਲ ਲੋਕ ਨੇ, ਤੁਹਾਨੂੰ ਕਿਸੇ ਚੀਜ਼ ਦੀ ਹੈਲਪ ਮਾੜੀ ਜਿਹੀ ਚਾਹੀਦੀ ਆ ਤਾਂ ਲੋਕ ਹੈਲਪ ਕਰਦੇ ਆ। ਇਹ ਨਹੀਂ ਹੈਗਾ ਵੀ ਹਾਂ ਤੁਹਾਨੂੰ ਬੁਲਾਉਂਦੇ ਨਹੀਂ ਜਾਂ ਹੋਰ ਆ। ਬਹੁਤ ਵਧੀਆ ਤਰੀਕੇ ਹੋਸਪਿਟੈਲਿਟੀ ਇਹਨਾਂ ਦੀ ਬਹੁਤ ਵਧੀਆ, ਕੁੱਲ ਮਿਲਾ ਕੇ ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਅਲੱਗ-ਅਲੱਗ ਥਾਵਾਂ 'ਤੇ ਗਏ, ਹੋਟਲ ਵਾਲਿਆਂ ਦਾ ਸਟਾਫ ਬਹੁਤ ਵਧੀਆ ਸੀ, ਲੋਕਲ ਲੋਕ ਵਧੀਆ ਨੇ, ਤੁਹਾਡੇ ਨਾਲ ਜੇ ਤੁਸੀਂ ਗੱਲ ਕਰੋ ਤਾਂ ਗੱਲ ਕਰਦੇ ਆ। ਹਾਂ, ਇਹ ਆਪਣੀ ਬੋਲੀ ਨੂੰ ਤਰਜੀਹ ਦਿੰਦੇ ਆ, ਤੁਹਾਡੇ ਨਾਲ ਅੰਗਰੇਜ਼ੀ 'ਚ ਕੋਸ਼ਿਸ਼ ਕਰਨਗੇ ਗੱਲ ਕਰਨ ਦੀ, ਪਰ ਵੈਸੇ ਜਿੰਨੇ ਵੀ ਸਾਈਨ ਬੋਰਡ ਦੇਖੇ ਆ, ਜਿੰਨੀਆਂ ਵੀ ਅਨਾਉਂਸਮੈਂਟ ਨੇ, ਸਾਰੀਆਂ ਇਹਨਾਂ ਦੀ ਆਪਦੀ ਬੋਲੀ 'ਚ ਹੁੰਦੀਆਂ। ਈਵਨ ਕਿ airport ਦੇ ਉੱਤੇ ਵੀ ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖਿਆ, ਉੱਪਰ ਇਹਨਾਂ ਨੇ ਆਪਦੀ ਭਾਸ਼ਾ ਲਿਖੀ ਆ, ਥੱਲੇ ਇੰਗਲਿਸ਼, ਲਿਪੀ ਇਹ ਅੰਗਰੇਜ਼ੀ ਦੀ ਵਰਤਦੇ ਆ। ਕਈ ਸ਼ਬਦ ਇਹਨਾਂ ਦੀ ਭਾਸ਼ਾ 'ਚ ਹੈ ਨਹੀਂ, ਉਹ ਵੀ ਆਪਾਂ ਪਿਛਲੀ ਵੀਡੀਓ ਦੇ ਵਿੱਚ ਗੱਲ ਕਰੀਆਂ ਨੇ। ਬਾਕੀ ਹੋਰ ਅੱਧੇ ਘੰਟੇ ਤੱਕ ਆਪਾਂ ਬੋਰਡ ਕਰਨ ਲੱਗੇ ਹਾਂ, ਹੁਣ ਆਪਣੀ ਵਾਪਸੀ ਆ। ਐਕਸਪੀਰੀਅੰਸ ਬਹੁਤ ਸੋਹਣਾ ਰਿਹਾ ਇੱਥੋਂ ਦਾ, ਪੂਰਾ ਨਿੱਠ ਕੇ ਦੇਖਿਆ ਆਪਾਂ 5-6 ਦਿਨ। ਕੁਛ ਕੁ ਚੀਜ਼ਾਂ ਮਿਸ ਵੀ ਹੋ ਗਈਆਂ, ਚਲੋ ਸਮੇਂ ਦੀ ਕਿੱਲਤ ਕਰਕੇ ਆਪਾਂ ਸਾਰਾ ਕੁਝ ਨਹੀਂ ਵੀ ਦੇਖ ਸਕਦੇ। ਬਾਕੀ ਹੁਣ ਆਪਾਂ ਚੱਲੇ ਹਾਂ ਵਾਪਸ, ਅੱਧੇ ਘੰਟੇ ਤੱਕ ਕਰਦੇ ਹਾਂ ਬੋਰਡ। ਆ perth ਵਾਲਿਆਂ ਦੀ ਲਾਈਨ ਲੱਗ ਗਈ ਆ ਤੇ ਇੱਥੇ ਹੁਣ ਆਪਣਾ ਬੋਰਡਿੰਗ ਪਾਸ ਚੈੱਕ ਕਰਨਗੇ ਤੇ ਅੱਗੇ ਗੇਟ ਤੇ ਬਿਠਾ ਦੇਣਗੇ ਲਿਜਾ ਕੇ।
And we look forward to serving you again soon. On behalf of AirAsia Indonesia, Captain Andi Rustomo, assisted by First Officer Asma, and
ਫਲਾਈਟ ਆਪਣੀ ਲੈਂਡ ਕਰ ਗਈ airport ਤੇ, ਇਮੀਗ੍ਰੇਸ਼ਨ ਹੋ ਗਈ ਤੇ ਹੁਣ ਆਪਾਂ ਬੈਲਟ ਦੇ ਉੱਤੋਂ ਚੱਕਦੇ ਹਾਂ ਆਪਣਾ ਬੈਗ, ਫਿਰ ਬਾਹਰ ਨੂੰ ਜਾਂਦੇ ਹਾਂ। ਉਸ ਤੋਂ ਬਾਅਦ ਹੋਣੀ ਆ ਕਸਟਮ ਕਲੀਅਰੈਂਸ। ਆਹ ਸਾਰੀ ਲਾਈਨ ਕਸਟਮ ਕਲੀਅਰੈਂਸ ਵਾਲਿਆਂ ਦੀ ਲੱਗੀ ਆ। australia 'ਚ ਉਤਰਨ ਵੇਲੇ ਇਨਕਮਿੰਗ ਪੈਸੇਂਜਰ ਕਾਰਡ ਭਰਨਾ ਪੈਂਦਾ, ਉਹਦੇ 'ਤੇ ਜੇ ਕੁਛ ਵੀ ਆਪਣੇ ਕੋਲ ਹੈਗਾ, ਜਿਹੜੀਆਂ ਜਿਹੜੀਆਂ ਚੀਜ਼ਾਂ ਪ੍ਰੋਹਿਬਿਟਡ ਆ ਉਹ ਆਪਾਂ ਨੂੰ ਡਿਕਲੇਅਰ ਕਰਨੀਆਂ ਪੈਂਦੀਆਂ। ਫਲਾਈਟ ਆਪਣੀ 20 ਕੁ ਮਿੰਟ ਲੇਟ ਸੀ, ਜ਼ਿਆਦਾ ਲੇਟ ਨਹੀਂ ਸੀ, 20 ਕੁ ਮਿੰਟ। 7:40 'ਤੇ ਲੈਂਡ ਕਰਨੀ ਸੀ ਪਰ 8 ਕੁ ਵਜੇ ਕਰੀ ਆ। ਉਸ ਤੋਂ ਬਾਅਦ ਆਪਾਂ ਇਮੀਗ੍ਰੇਸ਼ਨ ਕਰਾਉਣ ਤੋਂ ਬਾਅਦ ਇੱਧਰ ਨੂੰ ਆ ਗਏ। ਹੁਣ ਆਪਾਂ ਆਪਣਾ ਬੈਗ ਚੈੱਕ ਕਰੀਏ ਵੀ ਕਿਹੜੀ ਬੈਲਟ ਦੇ ਉੱਤੇ ਆਇਆ। ਬੈਲਟ ਟੋਕੀਓ ਏਅਰ ਏਸ਼ੀਆ ਅਸੀਂ ਬੈਲਟ ਨੰਬਰ 2, ਬੈਲਟ ਨੰਬਰ 2 ਦੇ ਉੱਤੇ ਆਪਣਾ ਬੈਗ ਆਉਣਾ। ਕਿੱਥੇ ਆਪਣਾ ਬੈਗ ਦਿਖ ਨਹੀਂ ਰਿਹਾ ਕਿਤੇ। ਬੈਗ ਆਪਾਂ ਆਪਣਾ ਚੱਕ ਲਿਆ, ਹੁਣ ਆਪਾਂ ਲੱਗਦੇ ਹਾਂ ਕਸਟਮ ਲਾਈਨ ਦੇ ਵਿੱਚ। ਹਾਂਜੀ, ਕਸਟਮ ਕਰਾਉਣ ਤੋਂ ਬਾਅਦ ਆਪਾਂ ਆ ਗਏ ਹਾਂ ਬਾਹਰ। ਜ਼ਿਆਦਾ ਟਾਈਮ ਉੱਥੇ ਲੱਗਿਆ ਨਹੀਂ, 10-15 ਮਿੰਟ ਲੱਗਿਆ ਕਿਉਂਕਿ ਲਾਈਨ ਲੱਗੀ ਹੋਈ ਸੀ, ਦੋ ਕੁ ਏਅਰਲਾਈਨਾਂ ਇਕੱਠੀਆਂ ਉਤਰੀਆਂ। ਤੇ ਹੁਣ ਆਪਾਂ ਇਸ ਟੂਰ ਦੀ ਵੀਡੀਓ ਨੂੰ ਇੱਥੇ ਕਰਦੇ ਹਾਂ ਸਮਾਪਤ। ਫਿਰ ਮਿਲਾਂਗੇ ਕਿਸੇ ਨਵਿਆਂ ਰਾਹਾਂ ਤੇ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ। ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ ਜੇ ਵੀਡੀਓ ਵਧੀਆ ਲੱਗੀ। ਬਾਕੀ ਹੁਣ ਇਹ ਆਪਣੇ ਟੂਰ ਦੀ ਸਮਾਪਤੀ ਆ। perth ਆਪਾਂ ਪਹੁੰਚ ਚੁੱਕੇ ਆ ਤੇ ਬਾਈ ਆਪਣਾ ਆ ਗਿਆ, ਹੁਣ ਲੈ ਕੇ ਜਾਊਗਾ ਘਰ ਨੂੰ। ਬਾਕੀ ਚਲੋ ਫਿਰ ਮਿਲਦੇ ਹਾਂ ਕਿਸੇ ਨਵੇਂ ਰਾਹਾਂ ਤੇ, ਤਦ ਤੱਕ ਲਈ ਸਤਿ ਸ੍ਰੀ ਅਕਾਲ, ਧੰਨਵਾਦ।